ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਅੱਜ ਆਪਾਂ ਬਣਾਈਏ ਗੁੜ ਵਾਲੇ ਗੁਲਗਲੇ। ਗੁਲਗਲੇ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਗੁੜ ਦਾ ਘੋਲ। ਜੇ ਆਪਣੇ ਕੋਲੇ ਕਿਲੋ ਆਟਾ ਤਾਂ ਅੱਧਾ ਕਿਲੋ ਗੁੜ ਪਊਗਾ, ਪਰ ਗੁਲਗੁਲਿਆਂ ਦੇ ਵਿੱਚ ਥੋੜਾ ਜਿਹਾ ਮਿੱਠਾ ਵੱਧ ਹੁੰਦਾ। ਇਹ ਮੈਂ ਘੋਲ ਕੇ ਰੱਖ ਲਿਆ ਤੇ ਮੈਂ ਇਲਾਇਚੀ, ਕੁੱਟੀ ਹੋਈ ਇਲਾਇਚੀ ਦਾ ਪਾਊਡਰ ਪਾਉਂਗੀ ਤੇ ਸੌਂਫ ਥੋੜੀ ਦਰਦਰੀ ਕੀਤੀ ਹੋਈ। ਇਹ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਤੇ ਇਹ ਮੋਇਨ ਵਾਸਤੇ ਥੋੜਾ ਸੌਫਟ ਬਣਾਉਣ ਵਾਸਤੇ ਦੇਸੀ ਘੀ ਲਿਆ। ਚਲੋ, ਇਹਦੇ ਵਿੱਚ ਮੈਂ ਕਿਲੋ ਕੁ ਆਟਾ ਮੇਰਾ ਤੇ ਇਹਦੇ ਵਿੱਚ ਦੋ ਚਮਚੇ ਮੈਂ ਦਰਦਰੀ ਜਿਹੀ ਕੁੱਟੀ ਹੋਈ ਸੌਂਫ ਦੇ ਪਾਉਂਗੀ, ਕਿਉਂਕਿ ਸੌਂਫ ਨਾਲ ਮੱਠੀਆਂ ਤੇ ਗੁਲਗੁਲੇ ਬਹੁਤ ਅੱਛੇ ਬਣਦੇ ਨੇ। ਇਹ ਕੁੱਟੀ ਹੋਈ ਇਲਾਇਚੀ ਵੀ ਪਾਉਂਗੀ, ਇਹਦਾ ਵੀ ਫਲੇਵਰ ਅੱਛਾ ਲੱਗਦਾ ਹੈ। ਤੇ ਮੋਇਨ ਵਾਸਤੇ ਇਹ ਦੇਸੀ ਘਿਓ ਪਾਉਂਗੀ। ਪਹਿਲਾਂ ਇਹਨੂੰ ਮੈਂ ਮਿਕਸ ਕਰ ਲੂੰਗੀ ਆਟੇ 'ਚ ਸਾਰੇ ਨੂੰ। ਇਹ ਅੱਧੇ ਦੀਆਂ ਆਪਾਂ ਮੱਠੀਆਂ ਬਣਾਵਾਂਗੇ, ਅੱਧੇ ਦੀਆਂ ਬਣਾਵਾਂਗੇ ਗੁਲਗੁਲੇ, ਕਿਉਂਕਿ ਗੁਲਗੁਲੇ ਬਾਹਲਾ ਚਿਰ ਰਹਿੰਦੇ ਨਹੀਂ ਹੈਗੇ। ਮੱਠੀ ਨੂੰ ਤਾਂ ਚਾਹੇ ਤੁਸੀਂ ਮਹੀਨਾ ਰੱਖੀ ਰੱਖੋ। ਆਪਾਂ ਸਾਰੇ ਚੋਂ ਆ ਦੇਖੋ ਘਿਓ ਦੀ ਮੋਇਨ ਪਾ ਕੇ ਰਲਾਤਾ ਤੇ ਅੱਧੇ ਦੇ ਮੈਂ ਗੁਲਗੁਲੇ ਬਣਾਉਂਗੀ, ਅੱਧੇ ਦੀਆਂ ਮੈਂ ਮੱਠੀਆਂ ਬਣਾਉਂਗੀ। ਗੁਲਗੁਲੇ ਆ ਜਿਹੜੇ ਇਹ ਇੱਕ ਦੋ ਦਿਨ ਹੀ ਰਹਿੰਦੇ ਹੁੰਦੇ ਨੇ, ਜ਼ਿਆਦਾ ਸਮਾਂ ਨਹੀਂ ਰਹਿੰਦੇ। ਜਿਹੜੀ ਮੱਠੀ ਹੁੰਦੀ ਹੈ, ਮੱਠੀ ਨੂੰ ਭਾਵੇਂ ਤੁਸੀਂ ਪੰਦਰਾਂ ਦਿਨ ਰੱਖ ਲਓ, ਤਾਂ ਵੀ ਵੀਹ ਦਿਨ ਰੱਖ ਲਓ, ਮਹੀਨੇ ਤੱਕ ਵੀ ਖਰਾਬ ਨਹੀਂ ਹੁੰਦੀ ਜੇ ਸਹੀ ਤਰੀਕੇ ਨਾਲ ਬਣੀ ਹੋਵੇ ਤਾਂ। ਹੁਣ ਮੈਂ ਗੁਲਗੁਲੇ ਥੋੜੇ ਬਣਾਉਂਗੀ, ਮੱਠੀ ਬਣਾਉਂਗੀ ਜ਼ਿਆਦਾ। ਤੇ ਇਹ ਮੈਂ ਜਿਹੜਾ ਗੁੜ ਹੈ, ਗੁੜ ਮੈਂ ਇਕੱਠਾ ਘੋਲ ਲਿਆ, ਇਹਨੂੰ ਫਿਫਟੀ ਫਿਫਟੀ ਕਰ ਲੂੰਗੀ। ਜੇ ਮੈਨੂੰ ਪਾਣੀ ਦੀ ਹੋਰ ਜ਼ਰੂਰਤ ਲੱਗੀ ਤਾਂ ਮੈਂ ਫੋਕਾ ਪਾਣੀ ਰੱਖਿਆ, ਥੋੜਾ ਜਿਹਾ ਫੋਕਾ ਪਾਣੀ ਪਾਉਂਗੀ। ਇਸ ਕਰਕੇ ਇਹਨੂੰ ਮੈਂ ਬਹੁਤ ਗਾੜਾ ਬਣਾਇਆ। ਆ ਦੇਖੋ, ਇਹਨੂੰ ਹੁਣ ਮੈਂ ਪੁੰਨੀ ਦੇ ਵਿੱਚ ਛਾਣ ਕੇ ਪਾਉਂਗੀ, ਕਿਉਂਕਿ ਇਹਦੇ ਵਿੱਚ ਕੋਈ ਜੇ ਡੱਕਾ ਡੋਲਾ ਕੋਈ ਕੁਛ ਹੋ ਗਿਆ ਤਾਂ ਉਹ ਚੱਲ ਛਾਨਣੀ ਰਾਹੀਂ ਨਿਕਲ ਜੂਗਾ। ਇਹਨੂੰ ਮੈਂ ਘੋਲ ਲੂੰਗੀ, ਗੰਢਾਂ ਗੁੰਡਾਂ ਨਹੀਂ ਪੈਣ ਦੇਣੀਆਂ ਇਹਨੂੰ।
ਇਹ ਹੁਣ ਮੇਰੇ ਮਿੱਠਾ ਤਾਂ ਪੂਰਾ ਹੋ ਗਿਆ ਇਹਦੇ ਵਿੱਚ, ਤੇ ਮੈਂ ਹੁਣ ਖਾਲੀ ਫੋਕਾ ਪਾਣੀ ਪਾਉਣ ਲੱਗੀ ਆ, ਕਿਉਂਕਿ ਹਾਲੇ ਮੇਰਾ ਬੈਟਰ ਸਹੀ ਢੰਗ ਨਾਲ ਤਿਆਰ ਨਹੀਂ ਹੋਇਆ ਸੀ। ਤੇ ਇਹਨੂੰ ਮੈਂ ਥੋੜਾ ਥੋੜਾ ਪਾਣੀ ਪਾ ਕੇ ਫੈਂਟੂੰਗੀ, ਕਿਉਂਕਿ ਇਹਦਾ ਜਿਹੜਾ ਬੈਟਰ ਹੈ ਉਹ ਪੂੜਿਆਂ ਦਾ ਬਹੁਤ ਪਤਲਾ ਹੁੰਦਾ, ਇਹਦਾ ਥੋੜਾ ਜਿਹਾ ਕਰੜਾ ਹੁੰਦਾ ਜਿਹੜੇ ਗੁਲਗੁਲੇ ਹੁੰਦੇ ਆ। ਗੰਢਾਂ ਨਹੀਂ ਰਹਿਣ ਦੇਣੀਆਂ, ਗੰਢਾਂ ਤੋਂ ਚੰਗੀ ਤਰ੍ਹਾਂ ਫੈਂਟ ਲੈਣਾ। ਅੱਜ ਸਵੇਰ ਦਾ ਕੱਲ ਦੀ ਝੜੀ ਲੱਗੀ ਹੋਈ ਹੈ, ਤਾਂ ਬਾਰਿਸ਼ ਦੇ ਦਿਨਾਂ ਚ ਇੰਨੀਆਂ ਜਿਹੀਆਂ ਚੀਜ਼ਾਂ ਅੱਛੀਆਂ ਲੱਗਦੀਆਂ ਨੇ, ਇਸ ਕਰਕੇ ਰੁੱਤ ਰੁੱਤ ਦੀਆਂ ਚੀਜ਼ਾਂ ਨੇ ਇਹ। ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲੈਣਾ ਤਾਂ ਕਿ ਇਹ ਨਾ ਅੰਦਰੋਂ ਜਾਲੀਦਾਰ ਵਧੀਆ ਬਣਨ। ਬਸ ਇੰਨਾ ਕੁ ਘੋਲ ਹੀ ਰੱਖਣਾ ਆਪਾਂ। ਆਹ ਦੇਖੋ, ਬਸ ਇਸ ਤੋਂ ਪਤਲਾ ਨਹੀਂ ਕਰਨਾ। ਜੇ ਤੁਸੀਂ ਪਤਲਾ ਕਰੋਗੇ ਫਿਰ ਸਹੀ ਨਹੀਂ ਬਣਨਗੇ, ਪਰ ਇਹਨੂੰ ਫੈਂਟ ਚੰਗੀ ਤਰ੍ਹਾਂ ਲੈਣਾ ਤਾਂ ਕਿ ਇਹਦੇ ਵਿੱਚ ਗੁਠਲੀ ਨਾ ਰਵੇ ਕੋਈ ਵੀ। ਆਪਾਂ ਹੁਣ ਕਰਦੇ ਹਾਂ ਗੈਸ ਚਾਲੂ, ਬਣਾਉਣੇ ਸ਼ੁਰੂ ਕਰਦੇ ਹਾਂ ਗੁਲਗੁਲੇ। ਇਹਦੇ ਉੱਤੇ ਰੱਖਦੇ ਹਾਂ ਕੜਾਹੀ। ਕੜਾਹੀ 'ਚ ਜੋ ਪਾਣੀ ਪੂਣੀ ਸੁੱਕ ਜਾਣ ਤਾਂ ਫਿਰ ਤੇਲ ਪਾਵਾਂਗੇ, ਤੇ ਓਨਾ ਚਿਰ ਆਪਾਂ ਇਹ ਹਿਲਾ ਲੈਂਦੇ ਹਾਂ। ਅੱਜ ਮੈਂ ਬੈਠ ਕੇ ਬਣਾਉਣ ਲੱਗੀ ਕਿਉਂਕਿ ਖੜ ਕੇ ਮੈਨੂੰ ਵੀ ਔਖਾ ਲੱਗਦਾ। ਇਹ ਜਿਹੜਾ ਪੂੜਿਆਂ ਦਾ ਆਟਾ ਹੁੰਦਾ ਉਹ ਹੁੰਦਾ ਹੈਗਾ ਪਤਲਾ, ਤੇ ਜਿਹੜਾ ਗੁਲਗੁਲਿਆਂ ਦਾ ਹੁੰਦਾ ਉਹ ਹੁੰਦਾ ਕਰੜਾ ਆਟਾ। ਇਹ ਹੁਣ ਆਪਾਂ ਐਵੇਂ ਪਾਣੀ ਦਾ ਹੱਥ ਲਾ ਕੇ ਐਵੇਂ ਐਵੇਂ ਪਾਈ ਜਾਣੇ ਆ ਬਸ। ਜੇ ਤੁਸੀਂ ਪਾਣੀ ਦਾ ਹੱਥ ਨਾ ਲਾਓਗੇ ਫਿਰ ਤੁਹਾਡੇ ਹੱਥਾਂ ਨਾਲ ਚਿਪੂਗਾ ਉਹ। ਪਾਵਾਂਗੇ ਤੇਲ, ਸਰੋਂ ਦਾ ਤੇਲ ਚ ਬਣਾਵਾਂਗੇ। ਆਮ ਕਰਕੇ ਪੁਰਾਣੇ ਜ਼ਮਾਨੇ ਤੋਂ ਲੈ ਕੇ ਸਰੋਂ ਦੇ ਤੇਲ 'ਚ ਹੀ ਬਣਦੇ ਆਏ ਨੇ, ਕਿਉਂਕਿ ਨਹੀਂ ਤਾਂ ਫਿਰ ਇਹ ਤੇ ਜੇ ਘਿਓ 'ਚ ਬਣਾਉਣੇ ਜੰਮ ਜਾਣਗੇ। ਆ ਮੈਂ ਨਾ ਥੋੜਾ ਜਿਹਾ ਪਾ ਕੇ ਦੇਖਿਆ ਸੀ ਵੀ ਸਾਡਾ ਤੇਲ ਪੂਰਨ ਤੌਰ ਤੇ ਪੱਕ ਗਿਆ। ਇਹਨੂੰ ਤੇਲ ਇੰਨੇ ਨਾਲ ਨਾ ਤੇਲ ਪੂਰਾ ਐਨ ਜਿਹੜਾ ਸਰਸੋਂ ਦੇ ਤੇਲ ਦਾ ਟੇਸਟ ਹੈ ਉਹ ਵੀ ਖਤਮ ਹੋ ਜਾਊਗਾ ਚੰਗੀ ਤਰ੍ਹਾਂ ਗਰਮ ਹੋ ਕੇ। ਤੇ ਇਹਨੂੰ ਮੈਂ ਨਾਲੇ ਆਪਾਂ ਨੂੰ ਇਹ ਪਤਾ ਲੱਗ ਜੂ ਵੀ ਆਪਣਾ ਆਟਾ ਹੈ ਜਿਹੜਾ ਸਹੀ ਬਣਿਆ ਹੋਇਆ। ਆ ਦੇਖੋ, ਇਹ ਪੂਰਾ ਫੁੱਲ ਕੇ ਵਧੀਆ ਪੱਕ ਗਿਆ। ਹੁਣ ਹੁਣ ਮੈਂ ਦੂਜੇ ਪਾਉਂਗੀ। ਇਹਨੂੰ ਮੈਂ ਰੱਖੂੰਗੀ ਇੱਥੇ ਗੈਸ ਕੋਲੇ। ਥੋੜਾ ਜਿਹਾ ਹੋਰ ਗਰਮ ਹੋ ਜਾ। ਤੁਸੀਂ ਹਮੇਸ਼ਾ ਜਦੋਂ ਇਹਦੇ ਵਿੱਚ ਪਾਉਣੇ ਨੇ ਤਾਂ ਤੁਸੀਂ ਪਾਣੀ ਨੂੰ ਹੱਥ ਲਾ ਲੈਣਾ, ਨਹੀਂ ਤੁਹਾਡੇ ਹੱਥਾਂ ਨਾਲ ਹੀ ਆਟਾ ਜਿਹਾ ਚੁੰਬੜੀ ਜਾਊਗਾ। ਫਿਰ ਇਸ ਤਰ੍ਹਾਂ ਕਰਕੇ ਥੋੜਾ ਜਿਹਾ ਆਟਾ ਲੈਣਾ।
ਇੱਕ ਵਾਰ ਹੁਣ ਤੇਲ ਜ਼ਿਆਦਾ ਗਰਮ ਹੋਣ ਕਰਕੇ ਮੈਂ ਥੋੜਾ ਘੱਟ ਕਰਤਾ ਗੈਸ, ਗੈਸ ਬੰਦ ਹੋ ਗਿਆ। ਸਾਰਾ ਪੂਰ ਭਰੂੰਗੀ। ਐ ਥੋੜਾ ਬਚ ਕੇ ਜੇ ਪਾਇਓ, ਕਿਉਂਕਿ ਜਦੋਂ ਜੇ ਪਾਣੀ ਜ਼ਿਆਦਾ ਲੱਗ ਗਿਆ ਫਿਰ ਆਪਣਾ ਛਣ ਛਣ ਕਰਦਾ, ਕਿਉਂਕਿ ਪਾਣੀ ਹੁੰਦਾ ਨਾ ਵਿੱਚ। ਅੱਜ ਮੈਂ ਥੱਲੇ ਬੈਠ ਕੇ ਬਣਾਉਣ ਲੱਗੀ ਹਾਂ, ਕਿਉਂਕਿ ਸਾਡੀ ਉਮਰ ਦੇ ਹਿਸਾਬ ਨਾਲ ਸਾਨੂੰ ਇੰਨਾ ਚਿਰ ਖੜਨਾ ਔਖਾ ਲੱਗਦਾ, ਇਸ ਕਰਕੇ ਸੈਟਅਪ ਸਾਰਾ ਥੱਲੇ ਕਰ ਲਿਆ। ਹੁਣ ਇਹਨੂੰ ਹੌਲੀ ਹੌਲੀ ਪੱਕਣ ਦਿਆਂਗੇ। ਫਿਰ ਮੈਂ ਜਦੋਂ ਜਿਹੜੇ ਜਿਹੜੇ ਪਹਿਲਾਂ ਪੱਕ ਜਾਣਗੇ, ਆ ਦੇਖੋ ਹੁਣ ਇਹਨਾਂ ਨੂੰ ਹਿਲਾਉਣੀ ਆ ਮੈਂ ਐਵੇਂ ਕਰਕੇ, ਜਿਹੜੇ ਪਹਿਲਾਂ ਪੱਕ ਜਾਣਗੇ ਉਹਨਾਂ ਨੂੰ ਐ ਉਲਟ ਪੁਲਟ ਕਰ ਲੂੰਗੀ, ਜਿਹੜੇ ਪਹਿਲਾਂ ਪੱਕ ਜਾਣਗੇ ਉਹਨਾਂ ਨੂੰ ਪਹਿਲਾਂ ਕੱਢ ਲੂੰਗੀ। ਅੱਗੇ ਸਾਡੀ ਬੀਬੀ ਹੋਣੀ ਤਾਂ ਸਲਾਈ ਜੀ ਰੱਖਦੀਆਂ ਹੁੰਦੀਆਂ, ਜਾਂ ਤੱਕਲਾ ਨਾਨੀ ਰੱਖਦੀ ਹੁੰਦੀ ਸੀ ਤੱਕਲਾ ਚਰਖੇ ਦਾ, ਉਦੋਂ ਸਲਾਈਆਂ ਕਿਹੜੀਆਂ ਹੁੰਦੀਆਂ ਸੀਗੀਆਂ, ਤੇ ਉਹਨੇ ਵਿੱਚੋਂ ਉਵੇਂ ਉਵੇਂ ਐ ਸਲਾਈ ਜੀ ਗੱਡ ਗੱਡ ਕੇ ਕੱਢੀ ਜਾਣੇ। ਹਾਲੇ ਥੋੜਾ ਸੇਕ ਲੱਗੂਗਾ ਇਹਨਾਂ ਨੂੰ, ਆਰਾਮਦਾਰੀ ਨਾਲ ਪਕਾਉਂਗੀ ਤਾਂ ਕਿ ਵਿੱਚੋਂ ਕੱਚੇ ਨਾ ਰਹਿਣ ਇਹ। ਜਿਹੜੇ ਜਿਹੜੇ ਪਹਿਲਾਂ ਹੁਣ ਪੱਕੀ ਜਾਣਗੇ ਨਾ, ਉਹਨਾਂ ਨੂੰ ਜਿਹੜੇ ਪਹਿਲਾਂ ਦੇ ਪਏ ਹੋਏ ਨੇ ਉਹ ਪਹਿਲਾਂ ਪੱਕ ਜਾਣਗੇ, ਦੂਸਰੇ ਲੇਟ ਪੱਕਣਗੇ। ਇਸ ਕਰਕੇ ਜਿਹੜੇ ਜਿਹੜੇ ਪੱਕੀ ਜਾਣਗੇ ਉਹਨਾਂ ਨੂੰ ਮੈਂ ਕੱਢੀ ਜਾਊਂਗੀ। ਇਹ ਨਾ ਮੈਂ ਬਣਾ ਕੇ ਇਹ ਘੋਲ ਜਿਹੜਾ ਇਹਦਾ ਗੁਲਗੁਲਿਆਂ ਦਾ, ਇਹਨੂੰ ਮੈਂ ਨਾ ਅੱਧਾ ਘੰਟਾ ਰੱਖਤਾ ਸੀ, ਤਾਂ ਇਹਦੇ ਵਿੱਚ ਨਾ ਪੂਰੇ ਬਬਲਸ ਬਣ ਜਾਂਦੇ ਨੇਗੇ ਤੇ ਉਹ ਫੁੱਲੇ ਫੁੱਲੇ ਬਣਦੇ ਨੇ ਫਿਰ।
ਨਾਲੋਂ ਨਾਲ ਹੀ ਮੈਂ ਜਿਵੇਂ ਜਿਵੇਂ ਕੱਢੀ ਜਾਊਂਗੀ, ਪਾ ਪਾ ਵੀ ਦਊਂਗੀ। ਐ ਨਾ ਹੱਥ ਨੂੰ ਥੋੜਾ ਝਟਕ ਜੇ ਲਿਆ ਕਰੋ ਤਾਂ ਕਿ ਤੁਹਾਡੇ ਤੇ ਛਿੱਟੇ ਵੀ ਨਾ ਪੈਣ, ਪਰ ਹੱਥ ਨੂੰ ਇੱਕ ਵਾਰ ਗਿੱਲਾ ਕਰਕੇ ਫੇਰ ਹੀ ਸ਼ੁਰੂ ਕਰਿਆ ਕਰੋ ਹੋਰ ਪਾਉਣੇ। ਜਿੰਨੇ ਕੁ ਮੈਂ ਕੱਢੇ ਆ, ਉਨੇ ਕੁ ਮੈਂ ਹੋਰ ਪਾ ਦਿੰਦੀ ਆ। ਬਸ ਤੁਸੀਂ ਇਸ ਤਰ੍ਹਾਂ ਹੀ ਜਿਹੜੇ ਜਿਹੜੇ ਪੱਕੀ ਜਾਣਗੇ ਉਹਨਾਂ ਨੂੰ, ਆ ਦੇਖੋ, ਮੈਂ ਜਿਹੜੇ ਪੱਕੀ ਜਾਂਦੇ ਉਹਨਾਂ ਨੂੰ ਨਾਲੋਂ ਨਾਲ ਕੱਢੀ ਜਾਂਦੀ ਆ, ਉਹਨਾਂ ਦੀ ਜਗ੍ਹਾ ਤੇ ਹੋਰ ਨਵੇਂ ਪਾਈ ਜਾਂਦੀ ਆ, ਤੇ ਉਹਨਾਂ ਨੂੰ ਜਿਹੜੇ ਪਹਿਲਾਂ ਦੇ ਪਾਏ ਹੋਏ ਨੇ ਉਹਨਾਂ ਨੂੰ ਅਲਟ ਪਲਟ ਕਰੀ ਜਾਂਦੀ ਆ ਤਾਂ ਕਿ ਇੱਕੋ ਸਾਈਡ ਤੋਂ ਨਾ ਪੱਕਣ ਇਹ, ਤੇ ਵੀ ਸਾਰੇ ਪਾਸਿਆਂ ਤੋਂ ਪੱਕਣ ਸਹੀ ਤਰੀਕੇ ਨਾਲ, ਕੱਚੇ ਵੀ ਨਾ ਰਹਿਣ। ਤੇ ਗੈਸ ਨੂੰ ਮੈਂ ਮੀਡੀਅਮ ਜਿਹਾ ਹੀ ਰੱਖਿਆ ਹੋਇਆ, ਬਾਹਲਾ ਤੇਜ਼ ਨਹੀਂ ਕੀਤਾ ਹੋਇਆ, ਤਾਂ ਕਿ ਕਿਉਂਕਿ ਗੁਲਗੁਲੇ ਹੁੰਦੇ ਥੋੜੇ ਜਿਹੇ ਮੋਟੇ। ਮੱਠੀ ਆ ਜਿਹੜੀ ਉਹ ਤੁਸੀਂ ਤੇਜ਼ ਆਂਚ ਤੇ ਬਣਾਉਣੀ ਹੁੰਦੀ ਹੈ, ਗੁਲਗੁਲਾ ਥੋੜੀ ਜਿਹੀ ਠੀਕ ਜਿਹੀ ਆਂਚ ਤੇ ਬਣਾਉਣਾ ਹੁੰਦਾ। ਇਹ ਜ਼ਿਆਦਾ ਐ ਜੇ ਸਿੱਟੀ ਨਾ ਨਾ ਇਹਨਾਂ ਨੂੰ ਮੈਂ ਕੱਢ ਲੂੰਗੀ। ਆ ਆ ਪੱਕ ਗਿਆ, ਇਹਨੂੰ ਕੱਢ ਲੈਣੀ ਆ। ਤੇ ਇਸੇ ਤਰ੍ਹਾਂ ਤੁਸੀਂ ਸਾਰੇ ਇਹ ਗੁਲਗੁਲੇ ਬਣਾ ਲੈਣੇ ਨੇ। ਆਪਾਂ ਸਾਰੇ ਗੁਲਗੁਲੇ ਬਣਾ ਕੇ ਰੈਡੀ ਕਰ ਲਏ ਨੇ। ਆਪਣੇ ਗੁਲਗੁਲੇ ਦੇਖੋ ਕਿੰਨੇ ਸੌਫਟ ਸੌਫਟ ਬਣੇ ਨੇ, ਐਵੇਂ ਦੇ ਵਿੱਚੋਂ ਵੀ ਪੂਰੇ ਰੜੇ ਤੇ ਜਾਲੀਦਾਰ ਬਣੇ ਨੇ। ਆ ਦੇਖੋ, ਬਿਲਕੁਲ ਕੱਚੇ ਨਹੀਂ ਰਹੇ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਇਸੇ ਵਿਧੀ ਨਾਲ ਗੁਲਗੁਲੇ ਬਣਾਇਓ ਤੇ ਆਪਣੇ ਬੱਚਿਆਂ ਨੂੰ ਖਵਾਇਓ। ਬਣਾ ਕੇ ਫਿਰ ਮੈਨੂੰ ਦੱਸਿਓ ਵੀ ਤੁਹਾਡੇ ਗੁਲਗੁਲੇ ਕਿਸ ਤਰ੍ਹਾਂ ਦੇ ਬਣੇ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਬੈਲ ਆਈਕਨ ਨੂੰ ਵੀ ਦਬਾਉਣਾ ਨਾ ਭੁੱਲਣਾ। Thank you.